ਇਹ ਢਾਈ ਤਿੰਨ ਸੌ ਪ੍ਰਜਾਤੀ ਹੁੰਦੀ ਹੈ ਸੱਪ ਦੀ ਆਪਣੇ ਇੰਡੀਆ ਦੇ ਵਿੱਚ, ਪਰ ਪੰਜਾਬ ਦੇ ਵਿੱਚ ਤਾਂ ਪੰਦਰਾਂ ਕੇ ਵੀਹ ਪ੍ਰਜਾਤੀਆਂ ਨੇ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਚਾਰ ਹੀ ਸੱਪ ਬਹੁਤ ਜ਼ਹਿਰੀਲੇ ਨੇ। ਪਚਾਸੀ ਪਰਸੈਂਟ ਜਿਹੜੇ ਸਨੇਕ ਹੁੰਦੇ ਆ ਨਾ ਆਪਣੇ ਇੰਡੀਆ ਦੇ, ਪਚਾਸੀ ਪਰਸੈਂਟ ਨੌਨ ਵੈਨਮ ਹੈ, ਜਿਨ੍ਹਾਂ ਦੇ ਵਿੱਚ ਜ਼ਹਿਰ ਨਹੀਂ ਹੁੰਦਾ। ਉਹ ਕੱਟ ਵੀ ਲੈਣ ਤਾਂ ਮਾਮੂਲੀ ਸਵੈਲਿੰਗ ਹੋਏਗੀ, ਐਲਰਜੀ ਹੋਏਗੀ ਜਾਂ ਦਰਦ ਹੋਏਗੀ, ਬੰਦਾ ਮਰਦਾ ਨਹੀਂ ਉਹਨਾਂ ਨਾਲ। ਬਾਈ ਚਾਂਸ ਕਿਸੇ ਨੂੰ ਦੇਖੋ, ਹੁਣ ਮੈਂ ਗੱਲ ਕਹਿ ਦੇਣ ਲੱਗਾ, ਚੰਗੇ ਚੰਗੇ ਹਸਪੀਟਲਾਂ ਵਾਲਿਆਂ ਨੂੰ, ਡਾਕਟਰਾਂ ਨੂੰ ਬੜਾ ਗੁੱਸਾ ਆਉਂਦਾ ਕਈ ਵਾਰੀ ਮੇਰੇ ਤੇ, ਮੈਨੂੰ ਫਿਰ ਫੋਨ ਵੀ ਕਰ ਦਿੰਦੇ ਨੇ, ਜੋਸ਼ੀ ਜੀ ਸਾਡੀ ਤੁਸੀਂ ਰੋਜੀ ਰੋਟੀ ਨਾ ਖਰਾਬ ਕਰੋ, ਮਿੱਟੀ ਪਲੀਤ ਨਾ ਕਰੋ। ਪਰ ਮੈਂ ਨਹੀਂ ਡਰਦਾ, ਮੈਂ ਕਹਿ ਦਿੰਦਾ, ਇਨਸਾਨ ਨੂੰ ਤੇ ਪਤਾ ਨਹੀਂ ਹੁੰਦਾ ਸੱਪ ਕਿਹੜਾ ਜ਼ਹਿਰੀਲਾ ਤੇ ਕਿਹੜਾ ਜ਼ਹਿਰ ਵਾਲਾ ਵਾ। ਇਨਸਾਨ ਵਾਸਤੇ ਤੇ ਸਾਰੇ ਸੱਪ ਇੱਕੋ ਜਿਹੇ ਹੀ ਹੁੰਦੇ ਨੇ, ਨੌਲੇਜ ਨਹੀਂ ਹੁੰਦੀ। ਔਰ ਜਦੋਂ ਸੱਪ ਲੜਦਾ ਤੇ ਜਿਹਨੂੰ ਲੜਿਆ ਹੁੰਦਾ ਉਹਨੇ ਤਾਂ ਹਸਪੀਟਲ ਹੀ ਜਾਣਾ ਫਟਾਫਟ। ਕਈ ਵਾਰੀ ਸਰਕਾਰੀ ਹਸਪੀਟਲ ਲਾਗੇ ਨਹੀਂ ਹੁੰਦੇ, ਲੋਕੀ ਪ੍ਰਾਈਵੇਟ ਦਾਖਲ ਹੋ ਜਾਂਦੇ ਨੇ। ਪ੍ਰਾਈਵੇਟ ਡਾਕਟਰਾਂ ਦਾ ਤਾਂ ਇਹੋ ਹੀ ਕੰਮ ਹੈ ਕਿ ਜਿਹਨੂੰ ਸੱਪ ਲੜਿਆ ਉਹ ਹਸਪੀਟਲ ਗਿਆ, ਉਹਦਾ ਬਲੱਡ ਲਿਆ ਤੇ ਬਸ ਲੈਬੋਰਟਰੀ ਟੈਸਟ ਕੀਤਾ, ਦੇਖਿਆ। ਜਦੋਂ ਪਚਾਸੀ ਪਰਸੈਂਟ ਨੌਨ ਵੈਨਮ ਨੇ, ਜਿਨ੍ਹਾਂ 'ਚ ਜ਼ਹਿਰ ਨਹੀਂ ਆ, ਤੇ ਬੰਦਾ ਤੇ ਮਰਨਾ ਹੀ ਨਹੀਂ। ਇਹ ਉਹਨੂੰ ਬੇਹੋਸ਼ ਕਰਕੇ ਆਈਸੀਯੂ 'ਚ ਲੈ ਜਾਂਦੇ ਨੇ ਉਸੇ ਵੇਲੇ, ਤਿੰਨ ਕੁ ਦਿਨ ਉਹਨੂੰ ਹੋਸ਼ ਨਹੀਂ ਆਉਣ ਦਿੰਦੇ। ਔਰ ਉਹਦੇ ਪੇਰੈਂਟਸ ਨੂੰ ਕਹਿ ਛੱਡਦੇ, ਤੁਹਾ ਪਰਮਾਤਮਾ ਅੱਗੇ ਅਰਦਾਸ ਕਰੋ, ਦੇਖੋ ਬਚ ਜੇ ਚੰਗੀ ਗੱਲ ਹੈ, ਅਸੀਂ ਕੋਸ਼ਿਸ਼ ਕਰਦੇ ਪਏ ਹਾਂ, ਪਰ ਮਰਨਾ ਤਾਂ ਉਹਨੇ ਹੈ ਹੀ ਨਹੀਂ, ਉਹ ਨੌਨ ਵੈਨਮ ਸੱਪ ਲੜਿਆ ਹੁੰਦਾ। ਪਰ ਤੀਜੇ ਕੁ ਦਿਨ ਪੌਣੇ ਕੁ ਤਿੰਨ ਲੱਖ ਰੁਪਈਆ ਬਿੱਲ ਬਣਾ ਦਿੰਦੇ ਨੇ ਉਸ ਬੰਦੇ ਦਾ। ਨਾਲੇ ਲੋਕੀ ਪੈਰਾਂ ਨੂੰ ਹੱਥ ਲਾਉਂਦੇ ਨੇ, ਸਾਡਾ ਬੰਦਾ ਬਚਾਤਾ ਤੁਸੀਂ, ਨਹੀਂ ਤੇ ਇਹਨੇ ਮਰ ਜਾਣਾ ਸੀ। ਇਹ ਡਾਕਟਰਾਂ ਦਾ ਕੰਮ ਹੈ।
ਵੈਸੇ ਸੱਪ ਦਾ ਤਾਂ ਆਂਦੇ ਡਰ ਹੀ ਬਹੁਤ ਹੁੰਦਾ, ਨਾਮ ਤੋਂ ਡਰ ਜਾਈਦਾ, ਜੇ ਪਤਾ ਚੱਲੇ ਕਿ ਸੱਪ ਆ ਉੱਥੇ ਤਾਂ ਦੂਰ ਦੂਰ ਤਾਈਂ ਭੱਜ ਜਾਂਦੇ ਨੇ, ਕਹਿੰਦੇ ਸੱਪ ਆਇਆ ਜੀ, ਸੱਪ ਆ, ਸੱਪ ਆਇਆ।
ਉਹ ਕਾਰਨ ਇਹੋ ਹੀ ਆ ਕਿ ਲੋਕਾਂ ਨੂੰ ਸੱਪ ਦੀ ਪ੍ਰਜਾਤੀ ਦੀ ਪਹਿਚਾਣ ਨਹੀਂ। ਸਿਰਫ ਚਾਰ ਸੱਪ ਹੀ ਆਪਾਂ ਯਾਦ ਰੱਖ ਲਈਏ ਨਾ ਤੇ ਕੁਛ ਨਹੀਂ ਬੰਦੇ ਨੂੰ ਹੁੰਦਾ। ਸਭ ਤੋਂ ਖਤਰਨਾਕ ਹਿੰਦੁਸਤਾਨ ਦਾ, ਇੰਡੀਆ ਦਾ ਜਿਹੜਾ ਸਨੇਕ ਹੈ, ਉਹਨੂੰ ਵਾਈਪਰ ਕਹਿੰਦੇ ਆ, ਰਸਲ ਵਾਈਪਰ।
ਹੂੰ ਇਹ ਪੰਜਾਬ 'ਚ ਪਾਏ ਜਾਂਦੇ ਨੇ?
ਹਾਂਜੀ, ਮੈਂ ਇਸ ਸੀਜ਼ਨ ਦੇ ਵਿੱਚ, ਨਹੀਂ ਤੇ ਪਹਿਲਾਂ ਹੁੰਦਾ ਸੀ ਕਿ ਪੰਜਾਹ ਕੁ ਸੱਪ ਫੜਨੇ, ਇੱਕ ਅੱਧਾ ਰਸਲ ਵਾਈਪਰ ਆ ਜਾਂਦਾ ਸੀ। ਇਸ ਸੀਜ਼ਨ ਦੇ ਵਿੱਚ ਮੈਂ ਲਗਭਗ ਢਾਈ ਸੌ ਸੱਪ ਪਕੜਿਆ ਵਾ, ਢਾਈ ਸੌ ਸੱਪ ਪਕੜਿਆ ਹੋਏਗਾ ਜਾਂ ਤਿੰਨ ਸੌ ਪਕੜਿਆ ਹੋਏਗਾ ਇਸ ਸੀਜ਼ਨ 'ਚ, ਜਿਹਦੇ ਵਿੱਚ ਵੀਹ ਕੁ ਰਸਲ ਵਾਈਪਰ ਵੀ ਪਕੜ ਲਏ ਆ। ਉਹ ਫੇਸਬੁੱਕ ਤੇ ਵੀ ਮੈਂ ਪਾਇਆ, ਇੱਕ ਜਗ੍ਹਾ ਤੋਂ ਦੋ ਦੋ ਇਕੱਠੇ ਹੀ ਪਕੜੇ ਹੋਏ ਨੇ।
ਹੂੰ
ਔਰ ਰਸਲ ਵਾਈਪਰ ਐਡਾ ਕੁ ਖਤਰਨਾਕ ਹਿੰਦੁਸਤਾਨ ਦਾ ਸੱਪ ਹੈ, ਜੇ ਪੈਰ ਤੇ ਲੜ ਗਿਆ ਤੇ ਜੇ ਤੁਹਾਡਾ ਇਲਾਜ ਪੈਂਤੀ ਚਾਲੀ ਮਿੰਟ 'ਚ ਨਹੀਂ ਹੋਇਆ ਤਾਂ ਉਸ ਤੋਂ ਬਾਅਦ ਗੋਡੇ ਲਾਗੋਂ ਲੱਤ ਹੀ ਕੱਟਣੀ ਪੈਂਦੀ ਹੈ। ਜੇ ਨਹੀਂ ਕੱਟਾਂਗੇ ਤਾਂ ਉਸ ਤੋਂ ਉੱਪਰ ਉੱਪਰ ਅੰਗ ਗਲਦੇ ਜਾਂਦੇ ਨੇ, ਜਿਹੜਾ ਕਿ ਕਿਡਨੀਆਂ ਵੀ ਗਾਲ ਦਿੰਦਾ, ਲੀਵਰ ਵੀ ਗਾਲ ਦਿੰਦਾ ਔਰ ਦਿਮਾਗ ਵੀ ਫੇਲ ਕਰ ਦਿੰਦਾ ਹੈ। ਕੰਨਾਂ ਚੋਂ, ਨੱਕ ਚੋਂ, ਮੂੰਹ ਚੋਂ, ਅੱਖਾਂ ਤੋਂ, ਵ- ਪਿਸ਼ਾਬ ਵਾਲੀ ਜਗ੍ਹਾ ਤੋਂ ਸਭ ਬਲੀਡਿੰਗ ਹੋ ਜਾਂਦੀ। ਜਿੱਥੋਂ ਜਿੱਥੋਂ ਵੀ ਜਿਹੜੀ ਨਾੜੀ ਚੋਂ ਵੀ ਇਹਦਾ ਜ਼ਹਿਰ ਲੰਘਦਾ ਜਾਣਾ, ਇਹਨੇ ਗਾਲਦੇ ਜਾਣਾ ਸਭ ਕੁਝ। ਇਸ ਕਰਕੇ ਸਭ ਤੋਂ ਖਤਰਨਾਕ ਸੱਪ ਰਸਲ ਵਾਈਪਰ ਹੈ, ਇਹਦੇ ਕੋਲੋਂ ਬਚਣਾ ਚਾਹੀਦਾ ਹੈ। ਮੈਂ ਤਾਂ ਨਿਸ਼ਾਨੀਆਂ ਵੀ ਦਿਖਾ ਦਿੰਦਾ ਇਹਨਾਂ ਦੀਆਂ ਕਿ ਇਹ ਰਸਲ ਵਾਈਪਰ ਕਿਹੜਾ ਹੁੰਦਾ ਔਰ ਕਿੱਥੇ ਹੁੰਦਾ ਔਰ ਕਦੋਂ ਕੱਟਦਾ ਹੈ ਔਰ ਕਿਸ ਤਰ੍ਹਾਂ ਕੱਟਦਾ ਹੈ।
ਹੂੰ।
ਉਸ ਤੋਂ ਬਾਅਦ ਆ ਜਾਂਦਾ ਦੂਸਰੇ ਨੰਬਰ ਤੇ ਕੋਮਨ ਕਰੇਟ।
ਪਹਿ- ਪਹਿਚਾਣ ਕੀ ਹੁੰਦੀ ਇਹਦੀ?
ਰਸਲ ਵਾਈਪਰ ਜਿਹੜਾ ਵਾ ਥੋੜਾ ਜਿਹਾ ਮੋਟਾ ਹੁੰਦਾ ਹੈ, ਇਹਦਾ ਮੂੰਹ ਵੀ ਮੋਟਾ ਹੁੰਦਾ ਹੈ, ਦੰਦ ਇਹਦੇ ਲਗਭਗ ਪੌਣੀ ਇੰਚੀ ਲੰਬੇ ਹੁੰਦੇ ਨੇ ਔਰ ਅ, ਜ਼ਹਿਰ ਵਾਲੀ ਥੈਲੀ ਵੀ ਮੋਟੀ ਹੁੰਦੀ ਹੈ ਇਹਦੇ ਵਾਂਗੂ, ਉਹ 'ਚ ਜ਼ਹਿਰ ਕਾਫੀ ਭਰਿਆ ਹੁੰਦਾ ਵਾ। ਸੈਕੰਡਲੀ, ਇਹਦੀ ਪੂੰਛ ਜਿਹੜੀ ਆ ਬਹੁਤ ਲੰਬੀ ਔਰ ਨੁਕੀਲੀ ਤਿੱਖੀ ਨਹੀਂ ਹੁੰਦੀ ਔਰ ਛੋ- ਗੋ- ਪੂੰਛ ਗੋਲ ਹੁੰਦੀ ਆ ਔਰ ਛੋਟੀ ਹੁੰਦੀ ਆ।
ਹੂੰ।
ਔਰ ਇਹਦੇ ਕਲਰ ਤੋਂ, ਇਹਦੀ ਸ਼ਕਲ ਤੋਂ, ਅਸੀਂ ਤਾਂ ਸ਼ਕਲ ਤੋਂ ਹੀ ਪਛਾਣ ਜਾਂਦੇ ਹਾਂ ਸਭ ਕੁਝ। ਆਮ ਪਬਲਿਕ ਨੂੰ ਮੈਂ ਫੇਸਬੁੱਕ ਤੇ ਕਾਫੀ ਵੀ ਅਵਗਤ ਕਰਾ ਦਿੰਦਾ ਵਾਂ। ਔਰ ਉਸ ਤੋਂ ਬਾਅਦ ਸਨੇਕ ਆ ਜਾਂਦਾ ਵਾ ਕੋਮਨ ਕਰੇਟ, ਜਿਹਨੂੰ ਕਹਿੰਦੇ ਆ ਰਾਤੀ ਰਾਤੀ ਨਿਕਲਦਾ ਹੈ, ਦਿਨ ਵੇਲੇ ਤਾਂ ਸੁਸਤ ਹੋ ਕੇ ਲੁਕਿਆ ਰਹਿੰਦਾ ਹੈ। ਇਹ ਹਮੇਸ਼ਾ ਛੇ ਵਜੇ ਤੋਂ ਬਾਅਦ ਸ਼ਾਮ ਨੂੰ ਨਿਕਲਦਾ, ਰਾਤੀ ਐਕਟਿਵ ਹੁੰਦਾ ਹੈ ਔਰ ਇਹਨੂੰ ਇਨਸਾਨ ਦਾ ਨਿੱਘ ਬਹੁਤ ਪਸੰਦ ਹੈ।
ਮਤਲਬ?
ਇਨਸਾਨ ਦੀ ਖੁਸ਼ਬੂ ਤੇ ਨਿੱਘ। ਹਮੇਸ਼ਾ ਸਨੇਕ ਜਿਹੜਾ ਹੁੰਦਾ ਕੋਲਡ ਬਲੱਡ ਹੁੰਦਾ, ਇਹਦੇ ਚ ਠੰਡਾ ਖੂਨ ਹੁੰਦਾ, ਇਨਸਾਨਾਂ ਵਾਂਗੂ, ਜਾਨਵਰਾਂ ਬਾਕੀਆਂ ਵਾਂਗੂ ਗਰਮ ਨਹੀਂ ਹੁੰਦਾ।
ਹੂੰ।
ਜਿੰਨਾ ਚਿਰ ਇਹ ਥੋੜਾ ਜਿਹਾ ਧੁੱਪ ਨਹੀਂ ਸੇਕੇਗਾ ਜਾਂ ਕੋਈ ਗਰਮ ਚੀਜ਼ ਦੇ ਲਾਗੇ ਨਹੀਂ ਜਾਏਗਾ, ਹੀਟ ਨਹੀਂ ਮਿਲੇਗੀ, ਇਹ ਜ਼ਿਆਦਾ ਐਕਟਿਵ ਨਹੀਂ ਹੁੰਦਾ।
ਹੂੰ।
ਅੱਜ ਕੱਲ੍ਹ ਤਾਂ ਸਾਰਾ ਦਿਨ ਇਹ ਧੁੱਪ ਸੇਕਦੇ ਨੇ ਤਾਂ ਰਾਤੀ ਇਹ ਫਿਰ ਸ਼ਿਕਾਰ ਕਰਦੇ ਨੇ, ਐਨਰਜੀ ਲੈਂਦੇ ਆ ਧੁੱਪ ਤੋਂ।
ਹੂੰ।
ਔਰ ਜਿਹੜਾ ਕਾਮਨ ਕਰੇਟ ਹੈ, ਇਹ ਇਨਸਾਨ ਦੇ ਬਿਸਤਰੇ ਦੇ ਵਿੱਚ ਇਨਸਾਨ ਤੋਂ ਨਿੱਘ ਲੈਣ ਜਾਂਦਾ ਹੈ।
ਮਤਲਬ ਲੜਨ ਵਾਸਤੇ ਨਹੀਂ ਜਾਂਦਾ ਉਹਨੂੰ?
ਲੜਨ ਵਾਸਤੇ ਨਹੀਂ ਜਾਂਦਾ, ਜਾਂਦਿਆਂ ਬਿਲਕੁਲ ਨਹੀਂ ਲੜਦਾ।
ਹੂੰ।
ਇਹ ਨਾਲ ਜਾ ਕੇ, ਇਨਸਾਨ ਦੇ ਨਾਲ ਜਾ ਕੇ, ਇਹ ਨਹੀਂ ਦੇਖਦਾ ਇਹ ਬੱਚਾ ਵਾ, ਬੁੱਢਾ ਵਾ, ਜਵਾਨ ਹੈ, ਲੇਡੀ ਹੈ, ਨਾਲ ਲੰਮੇ ਪੈ ਜਾਣਾ ਇਹਨੇ।
ਹੂੰ। ਮਤਲਬ ਬਿਸਤਰੇ ਦੇ ਵਿੱਚ ਚਲੇ ਜਾਣਾ,
ਕੰਬਲ 'ਚ, ਰਜਾਈ 'ਚ, ਚਾਦਰ 'ਚ ਵੜ ਜਾਣਾ ਇਹਨੇ।
ਤੇ ਲੜਨਾ ਨਹੀਂ ਹੈ।
ਹਾਂ, ਲੜਨਾ ਨਹੀਂ।
ਹੂੰ।
ਔਰ ਇਹ ਐ ਨਿੱਘ ਦਾ ਆਨੰਦ ਮਾਣਦਾ ਹੈ। ਜਦੋਂ ਇਨਸਾਨ ਕਰਵਟ ਲੈਂਦਾ ਹੈ, ਪਾਸਾ ਪਲਟਦਾ ਹੈ, ਤਾਂ ਇਹਨੂੰ ਹੁੰਦਾ ਕਿ ਮੈਨੂੰ ਮਾਰ ਦੇਣਾ ਇਹਨਾਂ ਨੇ।
ਆਪਣੀ ਜਾਨ ਬਚਾਉਣ ਤੋਂ ਡਰ।
ਆਪਣੀ ਜਾਨ ਵਾਸਤੇ, ਜਾਨ ਬਚਾਉਣ ਵਾਸਤੇ ਉਸੇ ਵੇਲੇ ਲੜ ਜਾਂਦਾ। ਇਹਦੇ ਦੰਦ ਇੰਨੇ ਕੁ ਬਰੀਕ ਹੁੰਦੇ ਆ ਕਿ ਇੱਕ ਪਿੰਨ ਨਾਲੋਂ ਵੀ, ਬਸਕੂਏ ਨਾਲੋਂ ਵੀ ਜ਼ਿਆਦਾ ਬਰੀਕ ਹੁੰਦੇ ਨੇ।
ਹੂੰ।
ਔਰ ਇਨਸਾਨ ਨੂੰ ਲੱਗਦਾ ਕਿ ਜਿਵੇਂ ਕਿ ਮੱਛਰ ਮੁੱਛਰ ਹੀ ਲੜਿਆ ਹੁੰਦਾ, ਜ਼ਿਆਦਾ ਉਸ ਵੇਲੇ ਦਰਦ ਨਹੀਂ ਹੁੰਦੀ, ਖਾਰਿਸ਼ ਹੀ ਹੁੰਦੀ ਮੱਛਰ ਜਿੰਨੀ।
ਹੂੰ।
ਇਹ ਆ ਵੀਹ ਕੁ ਮਿੰਟ ਬਾਅਦ ਪਤਾ ਲੱਗਦਾ, ਜਦੋਂ ਫਿਰ ਦਰਦ ਹੁੰਦੀ ਹੈ, ਜਗ੍ਹਾ ਦੇ ਜਗ੍ਹਾ ਤੇ ਲਾਲੀ ਛਾ ਜਾਂਦੀ ਹੈ ਔਰ ਐਲਰਜੀ ਟਾਈਪ, ਸਿਰ ਪੀੜ, ਕੰਨਾਂ ਚੋਂ ਛਾਂ ਛਾਂ ਦੀਆਂ ਆਵਾਜ਼ਾਂ, ਸੰਘ ਸੁੱਕ ਜਾਂਦਾ ਹੈ, ਪੇਟ 'ਚ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ, ਲੂਜ ਮੋਸ਼ਨ ਲੱਗ ਜਾਂਦੇ ਨੇ।
ਹੂੰ। ਹੂੰ।
ਤੇ ਫਿਰ ਜਿਸ ਜਗ੍ਹਾ ਤੇ ਲੜਿਆ ਹੁੰਦਾ ਉੱਥੇ ਇਉਂ ਲੱਗਦਾ ਜਿਵੇਂ ਕਿਸੇ ਨੇ ਨਾ ਤੇਜ਼ਾਬ ਵਾਲਾ ਇੰਜੈਕਸ਼ਨ ਲਾ ਦਿੱਤਾ ਹੋਵੇ, ਅੰਦਰੋਂ ਜਲਨ ਇੰਨੀ ਕੁ ਹੁੰਦੀ ਹੈ।
ਹੂੰ।
ਤੇ ਇਹਦਾ ਵੀ ਕੱਟਿਆ ਚਾਲੀ ਕੁ ਮਿੰਟ ਹੀ ਕੱਟਦਾ। ਜੇਕਰ ਇਹ ਲੜ ਜਾਵੇ ਤਾਂ ਤੁਰੰਤ, ਸਾਡੇ ਤਾਂ ਇੱਥੇ ਚਲੋ ਸਰਕਾਰੀ ਹੋਸਪਿਟਲ ਦੇ ਵਿੱਚ, ਗੁਰੂ ਨਾਨਕ ਹੋਸਪਿਟਲ ਦੇ ਵਿੱਚ ਇਲਾਜ ਫ੍ਰੀ ਹੈ। ਦਸ ਟੀਕੇ ਲੱਗਦੇ ਆ ਐਂਟੀ ਵੈਨਮ ਜਿਹੜੇ ਹੁੰਦੇ ਨੇ, ਔਰ ਉਹ ਸਾਰੇ ਟੀਕੇ ਇੱਥੇ ਫ੍ਰੀ ਆ, ਅਵੇਲੇਬਲ ਹੈਗੇ ਨੇ। ਕਈ ਵਾਰੀ ਡਾਕਟਰ ਅਣਗਹਿਲੀ ਕਰ ਜਾਂਦੇ ਨੇ ਕਿ ਲੇਟ ਟਰੀਟਮੈਂਟ ਸ਼ੁਰੂ ਕਰਦੇ ਨੇ। ਉਹਦਾ ਕਾਰਨ ਇਹ ਹੁੰਦਾ ਕਿ ਕਦੀ ਕਹਿੰਦੇ ਆ ਫਾਈਲ ਬਣਾਓ, ਕਦੀ ਕਹਿੰਦਾ ਫਾਈਲ ਗਲਤ ਹੋ ਗਈ ਆ, ਕਦੀ ਕਹਿੰਦੇ ਤੁਸੀਂ ਆਧਾਰ ਕਾਰਡ ਲਿਆਓ, ਕੁਛ ਲਿਆਓ, ਓਨੇ ਚਿਰ ਨੂੰ ਬੰਦਾ ਹੀ ਮਰ ਜਾਂਦਾ। ਮੇਰੇ ਨਾਲ ਵੀ ਇਸ ਤਰ੍ਹਾਂ ਹੀ ਹੋਇਆ ਸੀ।
ਜ- ਜਦੋਂ ਚਾਲੀ ਮਿੰਟ ਦਾ ਸਮਾਂ ਜਿਵੇਂ ਦੱਸ ਰਹੇ ਹੋ, ਰਾਤ ਸੁੱਤੇ ਪਿਆ ਨਹੀਂ ਵੀ ਪਤਾ ਚੱਲਦਾ ਬਈ ਸੱਪ ਲੜਿਆ, ਬੰਦਾ ਅਣਭੋਲਪਣੇ 'ਚ ਹੀ ਰਹਿ ਜਾਂਦਾ ਜੀ ਸੱਪ ਨਹੀਂ ਲੜਿਆ, ਵੈਸੇ ਹੀ ਮੱਛਰ ਲੜਿਆ ਜਾਂ ਕੋਈ ਚੀਜ਼ ਹੈ। ਤੇ ਜੇ ਉਹ ਚਾਲੀ ਮਿੰਟ ਨਹੀਂ ਫੀਲ ਹੁੰਦਾ ਉਸਨੂੰ ਸੱਪ ਲੜੇ ਵਾਲਾ, ਤਾਂ ਫਿਰ ਉਹਦੀ ਮੌਤ ਹੋ ਜਾਂਦੀ ਹੈ ਜਾਂ ਕਿਵੇਂ ਹੈ?
ਹਿੰਦੁਸਤਾਨ ਦੇ ਵਿੱਚ ਹਰ ਸਾਲ ਇੱਕ ਲੱਖ ਤੋਂ ਜ਼ਿਆਦਾ ਬੰਦੇ ਦੀ ਸੱਪ ਲੜਨ ਨਾਲ ਮੌਤ ਹੁੰਦੀ ਹੈ।
ਹੂੰ।
ਔਰ ਕਈ ਦਿਹਾਤੀ ਏਰੀਏ ਇਹੋ ਜਿਹੇ ਨੇ ਜਿੱਥੇ ਕੋਈ ਇਹੋ ਜਿਹੀ ਸੁਵਿਧਾ ਨਹੀਂ ਹੁੰਦੀ ਕਿ ਅਸੀਂ ਇਹਦਾ ਇਲਾਜ ਕਰ ਪਈਏ। ਔਰ ਕਈ ਲੋਕ ਭੋਲੇ ਇਹੋ ਜਿਹੇ ਹੁੰਦੇ ਨੇ ਜਿਹੜੇ ਪਿੰਡਾਂ ਦੇ ਹੁੰਦੇ ਨੇ, ਅਨਪੜ੍ਹ ਹੁੰਦੇ ਨੇ, ਜਿਹੜੇ ਓਝਾ ਲੋਕ ਕੋਲ ਚਲੇ ਜਾਂਦੇ ਆ, ਪੰਡਤਾਂ ਕੋਲ ਚਲੇ ਜਾਂਦੇ ਆ ਫਾਂਡਾ ਕਰਾਉਣ, ਜਾਂ ਫਿਰ ਉਹ ਜਿਹੜੇ ਜੋਗੀ ਹੁੰਦੇ ਨੇ, ਜਾਂ ਜਿਹੜੇ ਜਿਹੜਾ ਕਹਿੰਦੇ ਅਸੀਂ ਤਾਂਤਰਿਕ ਹੈ, ਡੇਰਿਆਂ 'ਚ ਚਲੇ ਜਾਂਦੇ ਆ ਵੀ ਸਾਡਾ ਮੋਰ ਪੰਖ ਨਾਲ ਫਾਂਡਾ ਕਰ ਦਿਓ, ਸੱਪ ਲੜ ਗਿਆ। ਤੇ ਨੜਿਨਵੇਂ ਪਰਸੈਂਟ ਲੋਕ, ਹੰਡਰਡ ਪਰਸੈਂਟ ਲੋਕ ਜਿਹੜੇ ਇਹੋ ਜਿਹਾ ਇਲਾਜ ਕਰਾਉਂਦੇ ਨੇ ਉਹ ਮਰ ਕੇ ਹੀ ਆਉਂਦੇ ਨੇ, ਮਰ ਹੀ ਜਾਂਦੇ ਨੇ। ਕਦੀ ਵੀ ਕਿਸੇ ਓਝਾ ਕੋਲ, ਕਿਸੇ ਪੰਡਤ ਕੋਲ, ਕਿਸੇ ਸਪੇਰੇ ਕੋਲ, ਕਿਸੇ ਤਾਂਤਰਿਕ ਕੋਲ, ਕਿਸੇ ਪੀਰਾਂ ਫਕੀਰਾਂ ਦੀ ਜਗ੍ਹਾ ਤੇ ਜਾ ਕੇ ਕਹੋ ਫਾਂਡਾ ਕਰਾਵਾਂ, ਸੱਪ ਲੜੇ ਦਾ ਜ਼ਹਿਰ ਨਿਕਲ ਜਾਂਦਾ, ਇਸ ਤਰ੍ਹਾਂ ਕੁਛ ਨਹੀਂ ਜੇ ਹੁੰਦਾ। ਸਿਰਫ ਇਹਦਾ ਜ਼ਹਿਰ ਹੋਸਪਿਟਲ 'ਚ ਜਾ ਕੇ ਹੀ ਐਂਟੀ ਵੈਨਮ ਨਾਲ ਹੀ ਖਤਮ ਹੁੰਦਾ ਹੈ।
ਇਹ ਪਰ ਇਹ ਸੱਪ ਦੇ ਆਂਦੇ ਜਿਹੜੇ ਪਾਣੀ ਵਾਲੇ ਸੱਪ ਹੁੰਦੇ ਨੇ ਕਿ ਪਾਣੀ 'ਚ ਹੀ ਉਹ ਰਹਿੰਦੇ ਨੇ ਤੇ ਪਾਣੀ 'ਚ ਹੀ ਲੜਦੇ ਨੇ ਜ਼ਿਆਦਾਤਰ, ਇਹ ਇਹ ਵੀ ਪ੍ਰਜਾਤੀ ਹੁੰਦੀ ਸੱਪ ਦੀ?
ਹਾਂਜੀ ਹਾਂਜੀ, ਪਾਣੀ ਵਾਲੇ ਸੱਪ ਵੀ ਹੁੰਦੇ ਨੇ। ਪਾਣੀ ਵਾਲਾ ਸੱਪ ਪਾਣੀ 'ਚ ਜ਼ਿਆਦਾ ਦੇਰ ਨਹੀਂ ਰਹਿ ਸਕਦਾ। ਇੱਕ ਮੱਛੀ ਵੀ ਭਾਵੇਂ ਪਾਣੀ 'ਚ ਹੁੰਦੀ ਹੈ, ਇੱਕ ਮਗਰਮੱਛ ਵੀ ਪਾਣੀ 'ਚ ਹੁੰਦਾ ਵਾ, ਪਰ ਉਹ ਲਗਾਤਾਰ ਪਾਣੀ 'ਚ ਨਹੀਂ ਰਹਿੰਦੇ।
ਹੂੰ।
ਉਹਨਾਂ ਨੂੰ ਕੁਛ ਦੇਰ ਬਾਅਦ ਸਾਹ ਲੈਣ ਵਾਸਤੇ, ਆਕਸੀਜਨ ਲੈਣ ਵਾਸਤੇ ਉੱਪਰ ਆਉਣਾ ਹੀ ਪੈਂਦਾ।
ਹੂੰ।
ਉਹ ਸਨੇਕ ਜਿਹੜੇ ਨੇ ਬਸ ਕੁਛ ਦੇਰ ਵਾਸਤੇ, ਪੰਜ ਦਸ ਮਿੰਟ ਵਾਸਤੇ, ਪੰਦਰਾਂ ਮਿੰਟ ਵਾਸਤੇ ਉਹਨਾਂ ਦਾ ਸਟੈਮੀਨਾ ਪਾਣੀ 'ਚ ਜ਼ਿਆਦਾ ਹੁੰਦਾ, ਜਿਹਨਾਂ ਨੂੰ ਪਾਣੀ ਵਾਲਾ ਸੱਪ ਕਹਿੰਦੇ ਆ, ਜਾਂ ਬੜੀ ਸਪੀਡਲੀ ਉਹ ਤੈਰ ਸਕਦੇ ਆ, ਟੁਬਕੀ ਮਾਰ ਸਕਦੇ ਆ, ਨਿਕਲ ਸਕਦੇ ਆ, ਪਰ ਉਹਨਾਂ ਨੂੰ ਆਕਸੀਜਨ ਚਾਹੀਦੀ ਚਾਹੀਦੀ, ਉਹ ਬਾਹਰ ਉਹਨਾਂ ਨੇ ਜ਼ਰੂਰ ਆਉਣਾ ਹੁੰਦਾ ਹੈ।
ਇਹ ਪਾਣੀ 'ਚ ਜਿਹੜਾ ਇਨਸਾਨ ਹੁੰਦਾ ਉਹਨੂੰ ਹੀ ਲੜਦੇ ਨੇ ਜਾਂ ਪਾਣੀ ਤੋਂ ਬਾਹਰ ਵੀ ਲੜ ਅਹ ਜਾਂਦੇ ਨੇ ਕਿਸੇ ਨੂੰ?
ਨਹੀਂ, ਬਾਹਰ ਕਿਸੇ ਨੂੰ ਨਹੀਂ ਲੜਦੇ ਪਾਣੀ ਵਾਲੇ ਸੱਪ, ਪਾਣੀ 'ਚ ਹੀ ਰਹਿੰਦੇ ਜਾਂ ਪਾਣੀ ਦੇ ਕੰਢੇ ਤੇ ਹੀ ਰਹਿੰਦੇ ਨੇ।
ਹੂੰ।
ਜਿਹੜਾ ਕੋਈ ਇਹਨਾਂ ਦੇ ਲਾਗੇ ਜਾਵੇ ਜਾਂ ਇਹਨਾਂ ਨੂੰ ਖਤਰਾ ਜਿਹਦੇ ਕੋਲੋਂ ਇਨਸਾਨ ਕੋਲੋਂ ਹੋਵੇ, ਫਿਰ ਉਹ ਇਹ ਆਪਣੀ ਜਾਨ ਬਚਾਉਣ ਲਈ ਉਹਨਾਂ ਨੂੰ ਲੜਦੇ ਨੇ।
ਉੱਡਣਾ ਸੱਪ ਕੀ ਹੁੰਦਾ? ਆਂਦੇ ਉੱਡਣਾ ਸੱਪ ਹੈ, ਉੱਡ ਕੇ ਸੱਪ ਨੂੰ ਮਾਰਦਾ, ਜਿਹੜਾ ਉਹ ਡੱਸਦਾ ਤਾਂ ਉਹ ਉੱਡ ਉੱਡ ਕੇ ਮਾਰਦਾ ਹੈ। ਇਹਦੇ ਬਾਰੇ?
ਦੇਖੋ, ਮੈਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਨੇ ਵੀ ਸੋਸ਼ਲ ਮੀਡੀਆ ਤੇ।
ਹੂੰ।
ਮੈਂ ਉੱਡਣਾ ਸੱਪ ਕਦੀ ਨਾ ਪਕੜਿਆ, ਨਾ ਮੇਰੀ ਰੇਂਜ ਚ ਆਇਆ। ਛੇ ਸੱਤ ਹਜ਼ਾਰ ਸੱਪ ਤੇ ਪਕੜ ਲਿਆ ਮੈਂ, ਉਹਦੇ ਚ ਉੱਡਣਾ ਸੱਪ ਇੱਕ ਵੀ ਨਾ ਆਇਆ ਹੋਏਗਾ।
ਹੂੰ।
ਕੋਈ ਉੱਡਣਾ ਸੱਪ ਨਹੀਂ ਜੇ ਹੁੰਦਾ, ਕਈ ਸੱਪ ਜੰਪ ਜ਼ਰੂਰ ਲੈਂਦੇ ਨੇ।
ਕਿੰਨੀ ਉੱਚਾ ਜੰਪ ਮਾਰ ਲੈਂਦੇ ਨੇ।
ਹਾਂ, ਇਹ ਹੁੰਦਾ ਕਿ ਕਈ ਵਾਰੀ ਸੱਪ ਪੰਛੀਆਂ ਦੇ ਸ਼ਿਕਾਰ ਵਾਸਤੇ ਪੇੜ ਤੇ ਚੜ੍ਹਦੇ ਨੇ ਔਰ ਸੱਪ ਨੂੰ ਇੱਕ ਪ੍ਰੈਕਟਿਸ ਹੁੰਦੀ ਹੈ, ਜੇ ਪੇੜ ਤੇ ਚੜ੍ਹ ਗਿਆ ਵਾ, ਜੇ ਉਹਨੇ ਪੰਛੀ ਦੂਸਰੇ ਪੇੜ ਤੇ ਗਿਆ ਤਾਂ ਉਹ ਇੰਨਾ ਕੁ ਜੰਪ ਲੈ ਸਕਦੇ, ਇੱਕ ਪੇੜ ਤੋਂ ਦੂਸਰੇ ਪੇੜ ਤੱਕ ਜਾਣ ਦਾ ਕੋਈ ਪੰਜ ਸੱਤ ਫੁੱਟ ਦਾ ਜੰਪ ਲੈ ਸਕਦੇ ਨੇ। ਪਰ ਉੱਡਣ ਵਾਲਾ ਸੱਪ ਕੋਈ ਨਹੀਂ, ਇਹਨੂੰ ਨਾ ਤੇ ਇਹਦੇ ਪੈਰ ਹੁੰਦੇ, ਨਾ ਇਹਦੇ ਪੰਖ ਹੁੰਦੇ ਨੇ।
ਹੂੰ।
ਉੱਡਣਾ ਇਹਨੇ ਕਾਹਦੇ ਨਾਲ ਹੈ? ਇਹ ਤਾਂ ਸਿਰਫ ਅਮ, ਇਹ ਇਹ ਕਹਿੰਦੇ ਆ ਏ ਆਈ ਕੋਈ ਹੁੰਦੀ ਹੈ, ਪਤਾ ਨਹੀਂ ਕਾਹਦੇ ਨਾਲ ਵੀਡੀਓ ਵਾਡੀਓ ਉੱਡਣ ਵਾਲੇ ਸੱਪਾਂ ਦਾ ਬਣਾ ਲੈਂਦੇ ਨੇ। ਇਹੋ ਜਿਹਾ ਉੱਡਣ ਵਾਲਾ ਸੱਪ ਕੋਈ ਨਹੀਂ ਜੇ ਹੈਗਾ ਕਿਸੇ ਕਿਸਮ ਦਾ ਵੀ।
ਮੈਨੂੰ ਇਹ ਦੱਸੋ, ਫਨੀਅਰ ਸੱਪ ਜਿਹਨੂੰ ਆਪਾਂ ਆਖ ਦਿੰਦੇ ਆ ਕਿ ਫਨ ਬੜਾ ਵੱਡਾ ਜੀ ਇਹਦਾ ਸੱਪ ਦਾ, ਜਾਂ ਬਹੁਤ ਸਾਰੀਆਂ ਉਦਾਹਰਨਾਂ ਵੀ ਬਣੀਆਂ ਨੇ ਕਿ ਸੱਤ ਤਰ੍ਹਾਂ ਦੇ, ਸੱਤ ਸਿਰਾਂ ਵਾਲਾ ਸੱਪ ਹੁੰਦਾ ਜਾਂ ਦੋ ਸਿਰਾਂ ਵਾਲਾ ਸੱਪ ਹੁੰਦਾ, ਹਨਾ? ਇਹਦੇ ਬਾਰੇ ਅ, ਤੁਹਾਨੂੰ ਕਦੀ ਇਸ ਤਰ੍ਹਾਂ ਦੇ ਸੱਪ ਮਿਲੇ ਨੇ ਜਿਨ੍ਹਾਂ ਨੂੰ ਫੜਿਆ ਹੋਵੇ ਤੁਸੀਂ, ਫਨੀਅਰ ਜਾਂ ਦੋ ਸਿਰਾਂ ਵਾਲਾ ਸੱਪ?
ਦੇਖੋ, ਫਨੀਅਰ ਸਨੇਕ ਮੈਂ ਬਹੁਤ ਪਕੜੇ ਨੇ।
ਹੂੰ।
ਇਸ ਸੀਜ਼ਨ ਦੇ ਵਿੱਚ ਵੀ ਘੱਟੋ ਘੱਟ ਸੱਠ ਤੋਂ ਜ਼ਿਆਦਾ ਮੈਂ ਸਨੇਕ ਫਨੀਅਰ ਪਕੜ ਚੁੱਕਿਆ। ਇੰਨਾ ਕੁ ਮੈਨੂੰ ਐਕਸਪੀਰੀਅੰਸ ਹੋ ਗਿਆ ਕਿ ਕਿਹੜੇ ਸੱਪ ਨੂੰ ਕਿਸ ਤਰ੍ਹਾਂ ਪਕੜਨਾ, ਕਿਹੜਾ ਨੋਨ ਵੈਨਮ ਹੈ ਤੇ ਕਿਹੜਾ ਵੈਨੋਮੋਸ ਹੈ।
ਹੂੰ।
ਔਰ ਫਨੀਅਰ ਸੱਪ ਜਿਹੜਾ ਵਾ, ਅਸੀਂ ਉਹਨੂੰ ਇੰਗਲਿਸ਼ 'ਚ ਕੋਬਰਾ ਸਨੇਕ ਕਹਿ ਦਿੰਦੇ ਆ, ਪੰਜਾਬੀ 'ਚ ਉਹਨੂੰ ਫਨੀਅਰ ਕਹਿ ਦਿੰਦੇ ਆ, ਉਹ ਯੂਪੀ ਬਿਹਾਰ ਵਾਲੇ ਉਹਨੂੰ ਗੇਹੂਆਂ ਕਹਿ ਦਿੰਦੇ ਨੇ।
ਹੂੰ।
ਔਰ ਸੱਪ ਜਿਹੜਾ ਇਹ ਇੰਡੀਆ ਦਾ ਤੀਸਰੇ ਨੰਬਰ ਤੇ ਜ਼ਹਿਰੀਲਾ ਸੱਪ ਹੈ। ਫਨੀਅਰ ਸੱਪ ਬੜਾ ਅੱਛਾ ਸੱਪ ਹੈ, ਮਤਲਬ ਜ਼ਹਿਰੀਲਾ ਤੇ ਹੁੰਦਾ ਹੈ, ਪਰ ਇਹ ਇਨਸਾਨ ਨੂੰ ਮਾਰਨ ਤੋਂ ਪਹਿਲਾਂ ਵਾਰਨ ਜ਼ਰੂਰ ਕਰਦਾ ਹੈ।
ਇਹ ਕਿਸ ਤਰ੍ਹਾਂ, ਮਤਲਬ ਵਾਰਨ ਦਾ ਮਤਲਬ ਚੇਤਾਵਨੀ ਦੇਣੀ ਹੁੰਦੀ ਹੈ, ਕਿਵੇਂ ਚੇਤਾਵਨੀ ਦਿੰਦਾ ਇਨਸਾਨ ਨੂੰ ਫਿਰ ਇਹ ਸੱਪ?
ਹਾਂ, ਇਹ ਸੱਪ ਚੇਤਾਵਨੀ ਦਿੰਦਾ ਕਿ ਦੋ ਤਿੰਨ ਵਾਰੀ ਤੇ ਅਮ, ਫੋਕੇ ਜੇ ਪੁ- ਜ਼ਮੀਨ ਤੇ ਡੰਗ ਮਾਰੀ ਜਾਂਦਾ ਇਸ ਤਰ੍ਹਾਂ ਕਰਕੇ, ਜੇ ਮੈਂ ਬੜਾ ਜ਼ਹਿਰੀਲਾ, ਜੇ ਮੇਰੇ ਲਾਗੇ ਨਾ ਆਇਓ ਤੁਸੀਂ।
ਮਤਲਬ ਇਨਸਾਨ ਨੂੰ ਵੇਖ ਕੇ?
ਹਾਂ, ਇਨਸਾਨ ਨੂੰ ਵੇਖ ਕੇ, ਜੇ ਇਨਸਾਨ ਇਹਨੂੰ ਲਾਗੇ ਜਾਂਦਾ ਨਜ਼ਰ ਆ ਜੇ ਤੇ।
ਹੂੰ।
ਔਰ ਉਹ ਫੂਕਾਂ ਦੀਆਂ ਆਵਾਜ਼ਾਂ ਵੀ ਕੱਢਦਾ ਕਿ ਇਨਸਾਨ ਨੂੰ ਪਤਾ ਲੱਗ ਜਾਏ ਮੈਂ ਹੈਗਾ ਜੇ ਇੱਥੇ, ਇੱਧਰ ਨਾ ਆਇਓ। ਤੇ ਬਾਕੀ ਸੱਪ ਤੇ ਜਿਹੜਾ ਕੋਮਨ ਕਰੇਟ ਹੈ ਤੇ ਮੀਸਣਾ ਹੈਗਾ, ਤੇ ਚੁੱਪ ਚਪੀਤੇ ਹੀ ਲੜ ਜਾਂਦਾ, ਇਹਦਾ ਪਤਾ ਹੀ ਨਹੀਂ ਲੱਗਦਾ। ਪਰ ਕੋਬਰਾ ਸਨੇਕ ਜਿਹੜਾ ਵਾ ਦਿਮਾਗੀ ਵੀ ਹੈ। ਦੇਖੋ, ਕਿੰਨੀਆਂ ਮਰਜ਼ੀ ਫੋਟੋਆਂ ਦੇਖ ਲਓ, ਸ਼ਿਵਜੀ ਮਹਾਰਾਜ ਨੇ ਸਾਰੇ ਕੋਬਰਾ ਸਨੇਕ ਹੀ ਗਲ ਚ ਪਾਏ ਹੋਏ ਸੀ।
ਹੂੰ।
ਔਰ ਕੋਬਰਾ ਸਨੇਕ ਬਾਕੀ ਸਨੇਕਸ ਨਾਲੋਂ ਦਿਮਾਗੀ ਹੈ ਔਰ ਜੇ ਇਹ ਰਹਿੰਦੇ ਵੀ ਜੋੜਿਆਂ 'ਚ ਨੇ ਜ਼ਿਆਦਾਤਰ। ਇੱਕ ਸਨੇਕ ਕੋਬਰਾ ਮਾਰੋ ਤਾਂ ਉਹਦਾ ਜੋਟੀਦਾਰ ਜਿਹੜਾ ਦੂਸਰਾ ਸਨੇਕ ਹੈ, ਬਦਲਾ ਵੀ ਲੈਂਦਾ ਜੀ।
ਹਾਂ, ਇਹ ਉਦਾਹਰਨਾਂ ਵੀ ਬਣੀਆਂ ਹੋਈਆਂ ਕਿ ਸੱਪ ਨੂੰ ਜੇ ਮਾਰੀਏ ਉਹਦਾ ਜਿਹੜਾ